ਤੁਸੀਂ ਜਿਹੜਾ ਤੁਹਾਡੇ ਮੇਰੇ ਤੋਂ ਪਹਿਲਾਂ ਜਿਹੜੇ ਬੁਲਾਰੇ ਬੋਲੇ, ਉਹਨਾਂ ਨੇ ਬੜੀ ਸਾਰੀ ਗੱਲ ਦਾ ਜਾਣਕਾਰੀ ਦਿੱਤੀ ਹੈ। ਜਿੰਨੀ ਕੁ ਮੇਰੀ ਸੋਚ ਹੈ, ਸਮਝ ਹੈ ਜਾਂ ਮੇਰੀ ਅਪਰੋਚ ਹੈ, ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹੁੰਦਾ। ਮੇਰਾ ਨਾਮ ਪਰਮਜੀਤ ਸਿੰਘ ਕੈਂਥ ਹੈ ਤੇ ਬਾਕੀ ਮੈਨੂੰ ਦੱਸਣ ਦੀ ਲੋੜ ਨਹੀਂ ਹੈ। ਮੈਂ ਇਹ ਚਾਹੁੰਦਾ ਕਿ ਜਿਹੜੇ ਗਰੀਬ ਨੇ, ਮਜ਼ਦੂਰ ਨੇ, ਜਿਨ੍ਹਾਂ ਦੇ ਨਾਲ ਅਜਿਹਾ ਵਾਪਰਾ ਭਾਣਾ ਵਾਪਰ ਗਿਆ ਹੈ, ਸਰਕਾਰ ਕਹਿੰਦੀ ਹੈ ਕਿ ਦਾਰੂ ਅਸਲੀ ਹੈ, ਨਕਲੀ ਹੈ ਜਾਂ ਕੁਝ ਵੀ ਹੈ। ਪਹਿਲੀ ਗੱਲ ਤਾਂ ਸਰਕਾਰ ਹੀ ਦਾਰੂ ਵੇਚਣ ਦਾ ਲਾਇਸੈਂਸ ਦਿੰਦੀ ਹੈ, ਆਪਾਂ ਤੁਸੀਂ ਨਹੀਂ ਦਿੰਦੇ, ਅਸੀਂ ਨੁਮਾਇੰਦੇ ਚੁਣਦੇ ਹਾਂ, ਉਹ ਸਰਕਾਰ ਹੀ ਦਿੰਦੀ ਹੈ। ਦੂਜੀ ਗੱਲ ਕਿ ਅਗਰ ਇੱਥੇ ਨਕਲੀ ਜਿਹੜੀ ਜ਼ਹਿਰੀਲੀ ਦਾਰੂ ਵਿਕ ਰਹੀ ਹੈ ਤਾਂ ਪੁਲਿਸ ਦੀ ਸਰਪ੍ਰਸਤੀ ਤੋਂ ਬਿਨਾਂ ਵਿਕ ਨਹੀਂ ਸਕਦੀ। ਦੂਜੀ ਗੱਲ ਤਾਂ ਹੈ। ਤੀਜੀ ਗੱਲ, ਜੇ ਪੁਲਿਸ ਦਾ ਡੀਐਸਪੀ, ਐਸਐਚਓ, ਐਸਐਸਪੀ ਲੱਗਦਾ ਹੈ ਤਾਂ ਸਰਕਾਰ ਦਾ ਨੁਮਾਇੰਦਾ ਹੈ ਤੇ ਉਹ ਕੌਣ ਲਾਉਂਦਾ ਹੈ? ਜਿਹੜਾ ਇੱਥੇ ਦਾ ਵਿੱਤ ਮੰਤਰੀ ਹੈ, ਉਹਦੇ ਕਹਿਣ ਤੇ ਐਸਐਚਓ ਲੱਗਣਾ, ਉਹਦੇ ਕਹਿਣ ਤੇ ਡੀਐਸਪੀ ਲੱਗਣਾ। ਹਰਪਾਲ ਚੀਮਾ ਜੀ ਜਿਹੜੇ ਵਿੱਤ ਮੰਤਰੀ ਨੇ, ਨਾਲ ਨਾਲ ਐਕਸਾਈਜ਼ ਐਂਡ ਟੈਕਸੇਸ਼ਨ ਦੇ ਮਿਨਿਸਟਰ ਵੀ ਨੇ, ਜਿਹਦਾ ਦਾਰੂ ਵੇਚਣ ਦਾ ਉਹ ਲਾਇਸੈਂਸ ਜਾਰੀ ਕਰਦੇ ਨੇ, ਤਾਂ ਇਸ ਦੇ ਲਈ ਉਹ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ। ਤੀਜੀ ਗੱਲ ਕਿ ਇੱਥੇ ਦਾ ਤੁਹਾਡਾ ਜਿਹੜਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ ਜੀ, ਅੱਜ ਮੈਂ ਸਵੇਰੇ ਟੀਵੀ ਦੇਖ ਰਿਹਾ ਸੀ, ਉਹ ਗਾਣੇ ਸੁਣ ਰਿਹਾ ਸੀਗਾ ਲਾ ਕੇ, ਉਹਦੇ ਨਾਲ ਸੁਖਵਿੰਦਰ ਸੁੱਖੀ ਜਿਹੜਾ ਬੰਬੇ ਤੋਂ ਕਲਾਕਾਰ ਹੈ, ਪੰਜਾਬ ਦਾ ਹੀ, ਉਹਦੇ ਨਾਲ ਗਾਣੇ ਸੁਣਾ ਰਿਹਾ। ਜਿਸ ਦੇ ਸੂਬੇ ਦੇ ਵਿੱਚ ਇਹ ਅੱਠ ਨੌ ਦਰਦਨਾਕ ਮੌਤਾਂ ਹੋ ਗਈਆਂ ਹੋਣ, ਉਸ ਸੂਬੇ ਦਾ ਮੁੱਖ ਮੰਤਰੀ ਗਾਣੇ ਸੁਣ ਰਿਹਾ ਹੋਵੇ ਤਾਂ ਉਹਦੇ ਬਾਰੇ ਤੁਸੀਂ ਅੰਦਾਜ਼ਾ ਲਾਓ ਕਿ ਇਹ ਕਿੱਦਾਂ ਦੀ ਗੱਲ। ਚੌਥੀ ਗੱਲ ਇਹ ਹੈ ਕਿ ਜਿਹੜੇ ਗਰੀਬ ਪਰਿਵਾਰ ਨੇ, ਅਗਰ ਤੁਹਾਡੀ ਸਹਿਮਤੀ ਨਾਲ ਹੀ ਹੋਣਾ, ਮੈਂ ਆ ਜਾਂ ਹੋਰ ਜਿੰਨੇ ਵੀ ਸਾਥੀ ਤੁਹਾਡੇ ਲਈ ਲੜ ਰਹੇ ਨੇ, ਉਹ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਲੜ ਸਕਣਗੇ। ਤਾਂ ਉਹ ਜਿਹੜਾ ਸਹਿਯੋਗ ਹੈ, ਸਾਡਾ ਇਹ ਕਹਿਣਾ ਕਿ ਇਹਨਾਂ ਨੂੰ ਪੱਚੀ ਲੱਖ ਰੁਪਏ ਮੁਆਵਜ਼ਾ ਮਿਲਣਾ ਚਾਹੀਦਾ। ਬੰਗਾਲੀ ਇੱਕ ਕਾਂਡ ਹੋਇਆ ਸੀ, ਉੱਥੇ ਵੀ ਇਦਾਂ ਦੀ, ਉੱਥੇ ਬੰਦੇ ਦੀ ਹੱਤਿਆ ਕੀਤੀ ਗਈ ਸੀ, ਇਹ ਵੀ ਇੱਕ ਤਰੀਕੇ ਨਾਲ ਹੱਤਿਆ ਹੀ ਹੈ। ਸਰਕਾਰ ਕਹਿੰਦੀ ਹੈ ਕਿ ਅਸੀਂ ਤਿੰਨ ਸੌ ਦੋ ਦਾ ਅਟੈਂਪਟ ਜਿਹੜਾ ਪਰਚਾ ਦਰਜ ਕਰਿਆ, ਉਹਦਾ ਮਤਲਬ ਹੈ ਬੰਦੇ ਨੂੰ ਮਾਰ ਮੁਕਾਉਣਾ। ਸਰਕਾਰ ਨੇ ਇਸ ਗੱਲ ਨੂੰ ਐਡਮਿਟ ਕਰ ਲਿਆ ਕਿ ਇਹ ਕਤਲ ਹੋਇਆ। ਜੇ ਕਤਲ ਹੋਇਆ ਤਾਂ ਉਸ ਦੇ ਲਈ ਇਹ ਗੱਲ ਤੁਹਾਡੇ ਵਿਸ਼ਵਾਸ, ਤੁਹਾਡੇ ਭਰੋਸੇ ਨਾਲ ਕੋਈ ਪੰਜ ਲੱਖ ਕਹੇ, ਦਸ ਲੱਖ ਕਹੇ, ਸਿਆਣੇ ਕਹਿੰਦੇ ਆ ਕਿ ਜਦੋਂ ਬੰਦੂਕ ਦਾ ਲਾਇਸੈਂਸ ਲੈਣਾ ਹੋਵੇ ਤਾਂ ਤੁਹਾਨੂੰ ਤੋਪ ਦੀ ਡਿਮਾਂਡ ਕਰਨੀ ਚਾਹੀਦੀ ਹੈ, ਤਾਂ ਉਸ ਦੇ ਲਈ ਤੁਹਾਨੂੰ ਇਹ ਡਿਮਾਂਡ ਪੱਚੀ ਲੱਖ ਦੀ ਕਰਨੀ ਚਾਹੀਦੀ ਹੈ। ਪੰਜਵੀਂ ਗੱਲ ਇਹ ਹੈ ਕਿ ਇਹ ਜਿਹੜਾ ਮਸਲਾ ਹੈ, ਤੁਹਾਡੇ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਨੈਸ਼ਨਲ ਸ਼ਡਿਊਲ ਕਾਸਟ ਕਮਿਸ਼ਨ ਹੈ ਜੋ ਅਨੁਸੂਚਿਤ ਜਾਤੀਆਂ ਦੀ ਬਿਹਤਰੀ ਲਈ ਬਣਿਆ, ਤਾਂ ਉਹਦੇ ਕੋਲ ਵੀ ਇਹ ਮਾਮਲਾ ਉਠਾਇਆ ਜਾਣਾ ਚਾਹੀਦਾ। ਉਹਦੇ ਵਿੱਚ ਜਿਹੜੇ ਇਸ ਕਾਂਡ ਦੇ ਸਰਗਨਾ ਆ, ਉਹ ਲੋਕਾਂ ਦੇ ਸਾਹਮਣੇ ਆਉਣੇ ਚਾਹੀਦੇ ਆ ਨਾਮ, ਕਿ ਅਸੀਂ ਉਹਨਾਂ ਨੂੰ ਕਿਸੇ ਨੂੰ ਨਹੀਂ, ਅਸੀਂ ਚਾਹੁੰਦੇ ਆ ਕਿ ਕਾਨੂੰਨ ਮੁਤਾਬਕ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਕਿਸੇ ਪਾਰਟੀ ਦਾ ਮਸਲਾ ਨਹੀਂ, ਇਹ ਸਮਾਜਿਕ ਮਸਲਾ ਹੈ ਔਰ ਲੋਕਾਂ ਦੀ ਜਿਹੜੀ ਇਹਦੇ ਵਿੱਚ ਹੱਤਿਆ ਹੋਈ ਹੈ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹਨਾਂ ਦੇ ਨੂੰ ਪਰਿਵਾਰਾਂ ਨੂੰ ਨਿਆਂ ਦਿਵਾਉਣਾ ਚਾਹੀਦਾ, ਇਨਸਾਫ ਦਿਵਾਉਣਾ ਚਾਹੀਦਾ। ਕਮੇਟੀ ਬਣਾ ਲਓ, ਕਮੇਟੀ ਬਣਾ ਕੇ ਅਸੀਂ ਤੁਹਾਨੂੰ ਸੁਝਾਅ ਦੇ ਸਕਦੇ ਹਾਂ। ਅਸੀਂ ਤੁਹਾਡੇ ਕੋਲ ਲੀਡਰੀ ਕਰਨ ਨਹੀਂ ਆਏ ਕਿ ਨਾ ਅਸੀਂ ਲੀਡਰੀ ਕਰਨੀ ਹੈ। ਮੈਂ ਪਟਿਆਲੇ ਤੋਂ ਆਇਆ, ਚੱਲ ਕੇ ਆਇਆ ਕਿ ਮੈਂ ਜਾ ਕੇ ਲੋਕਾਂ ਦੇ ਨਾਲ ਗੱਲ ਕਰਾਂ ਤੇ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ ਕਿ ਸਰਕਾਰ ਕੋਡ ਆਫ ਕੰਡਕਟ ਕੋਈ ਮੈਟਰ ਨਹੀਂ ਕਰਦਾ ਲੋਕਾਂ ਦੇ ਆਵਾਮ ਮੂਹਰੇ, ਲੋਕਾਂ ਦੀ ਤਾਕਤ ਮੂਹਰੇ। ਇਹੀ ਇਲੈਕਸ਼ਨ ਕਮਿਸ਼ਨ ਤੋਂ ਪਰਮਿਸ਼ਨ ਲੈ ਸਕਦੇ ਨੇ ਤੁਹਾਨੂੰ ਮੁਆਵਜ਼ਾ ਦਿਵਾਉਣ ਲਈ। ਸਰਕਾਰ ਹੀ ਇਲੈਕਸ਼ਨ ਕਮਿਸ਼ਨ ਤੋਂ ਮੁਆਵਜ਼ਾ ਦਿਵਾਉਣ ਲਈ ਪਰਮਿਸ਼ਨ ਲੈ ਸਕਦੀ ਹੈ। ਸਰਕਾਰ ਇੱਕ ਕਰੋੜ ਰੁਪਇਆ ਵੀ ਦੇ ਸਕਦੀ ਹੈ, ਸਰਕਾਰ ਪੰਜ ਲੱਖ ਰੁਪਇਆ ਵੀ ਦੇ ਸਕਦੀ ਹੈ, ਸਰਕਾਰ ਪੱਚੀ ਲੱਖ ਰੁਪਇਆ ਵੀ ਦੇ ਸਕਦੀ ਹੈ। ਤਾਂ ਸਰਕਾਰ ਨੇ ਆਪਣੇ ਘਰ ਤੋਂ ਕਿਸੇ ਐਮਐਲਏ, ਐਮਪੀ ਨੇ ਨਹੀਂ ਦੇਣਾ। ਲੋਕਾਂ ਦਾ ਜਿਹੜਾ ਟੈਕਸ ਪੇਅਰ ਨੇ, ਉਹਨਾਂ ਦਾ ਪੈਸਾ ਲੋਕਾਂ ਨੂੰ ਆਪਣੀ ਸ਼ੋਹਰਤ ਲਈ ਜਿੰਨੀ ਮਰਜ਼ੀ ਆਏ ਉਹ ਦੇ ਸਕਦੇ ਨੇ। ਇਹ ਤੁਹਾਡੀ ਹਿੰਮਤ ਹੈ ਕਿ ਤੁਸੀਂ ਕਿੰਨਾ ਲੈਣਾ ਚਾਹੁੰਦੇ ਹੋ। ਇਹਦੇ ਲਈ ਤੁਹਾਨੂੰ ਤਿਆਰ ਹੋਣਾ ਪਏਗਾ। ਤੁਹਾਡੀ ਨਿਰਸਵਾਰਥ ਹੋ ਕੇ ਲੜਾਈ ਲੜਾਂਗੇ। ਤੁਹਾਡੇ ਸੰਘਰਸ਼ ਦੇ ਵਿੱਚ ਦੁਆਨੀ ਕਿਸੇ ਤੋਂ ਕਿਸੇ ਵੀ ਤਰ੍ਹਾਂ ਦੀ ਉਹ ਨਹੀਂ ਲਈ ਜਾਏਗੀ ਔਰ ਅਸੀਂ ਤੁਹਾਨੂੰ ਜੋ ਨਿਆਂ, ਇੱਕ ਮਿਸਾਲ ਔਰ ਇੱਕ ਮਿਸਾਲੀ ਸਜ਼ਾ ਦਿਵਾਉਣ ਦੇ ਲਈ ਅਸੀਂ ਤੁਹਾਡੇ ਨਾਲ ਖੜੇ ਆ, ਤਿਆਰ ਆ। ਬਾਕੀ ਫੈਸਲਾ ਤੁਸੀਂ ਕਰਨਾ, ਜੋ ਕਰਨਾ। ਅਸੀਂ ਤੁਹਾਨੂੰ ਬਿਨਾਂ ਕਿਸੇ ਕੰਡੀਸ਼ਨਲ ਤੋਂ ਵੀ ਆਹ ਸਾਡੀ ਉਹ ਹੈ ਕਿ ਅਸੀਂ ਕਰਾਂਗੇ, ਉਸ ਲਈ ਤੁਸੀਂ ਰਾਏ ਕਰ ਲਓ। ਔਰ ਅੱਗੇ ਤੁਹਾਡੇ ਕੋਲ ਇਸੀ ਥਾਂ ਦੇ ਉੱਤੇ ਡੀਜੀਪੀ ਵੀ ਆ ਜਾਏਗਾ, ਇਸੀ ਥਾਂ ਦੇ ਉੱਤੇ ਡੀਆਈਜੀ ਵੀ ਆ ਜਾਏਗਾ, ਇਸੀ ਥਾਂ ਦੇ ਉੱਤੇ ਐਸਐਸਪੀ ਵੀ ਆ ਜਾਏਗਾ ਔਰ ਇਸੀ ਥਾਂ ਦੇ ਉੱਤੇ ਜਿਹੜਾ ਉਹ ਜਿਹਨੂੰ।